ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸਤਿਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਬੰਗਾ ਕੈਨੇਡਾ ਵਾਲੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਵੱਡੀ ਤਾਰਨਹਾਰੀ ਚੌਂਕੀ ਲਗਾਉਣ ਆ ਰਹੇ ਹਨ, ਜੋ ਕਿ ਤਰੀਕ ਤਿੰਨ ਮਾਰਚ ਦੋ ਹਜ਼ਾਰ ਛੱਬੀ ਨੂੰ ਲੱਗਣ ਜਾ ਰਹੀ ਹੈ। ਇਹ ਚੌਂਕੀ ਸਿਟੀ ਸੈਂਟਰ ਹੁਸ਼ਿਆਰਪੁਰ, ਜੋ ਕਿ ਪੁਲਿਸ ਲਾਈਨ ਦੇ ਨਜ਼ਦੀਕ ਹੈ, ਉੱਥੇ ਹੋਵੇਗੀ ਤੇ ਉਸ ਦਿਨ ਅ, ਗਿਆਰਾਂ ਵਜੇ ਰਥ ਯਾਤਰਾ ਪ੍ਰਾਰੰਭ ਹੋਏਗੀ। ਉਹ ਬੜੇ ਹਨੂਮਾਨ ਮੰਦਿਰ ਜੀ ਤੋਂ ਪ੍ਰਾਰੰਭ ਹੋ ਕੇ ਸਿਟੀ ਸੈਂਟਰ ਪੁਲਿਸ ਲਾਈਨ ਹੁਸ਼ਿਆਰਪੁਰ ਪਹੁੰਚੇਗੀ ਤੇ ਇਸ ਚੌਂਕੀ ਦੇ ਵਿੱਚ ਪ੍ਰੀਤੀ ਸਿੱਲੋ ਅਤੇ ਕੁਲਵਿੰਦਰ ਕਿੰਦਾ ਬਾਬਾ ਜੀ ਦਾ ਗੁਣਗਾਨ ਕਰਨਗੇ। ਤੇ ਇਸ ਚੌਂਕੀ ਦੇ ਵਿੱਚ ਸਾਰੇ ਹੀ ਸੰਗਤ ਹੁੰਮ ਹੁਮਾ ਕੇ ਪਹੁੰਚੋ, ਸਾਰੇ ਰਿਸ਼ਤੇਦਾਰਾਂ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ ਨਾਲ ਲੈ ਕੇ ਆਓ ਤੇ ਸਾਰਿਆਂ ਵਾਸਤੇ ਲੰਗਰ ਦਾ ਅਟੁੱਟ ਪ੍ਰਬੰਧ ਕੀਤਾ ਹੋਇਆ ਹੈ। ਚਾਹ, ਪਕੌੜੇ, ਮਠਿਆਈਆਂ ਦੇ ਲੰਗਰ ਅਟੁੱਟ ਚੱਲਣਗੇ ਤੇ ਹੋਰ ਵੀ ਕਈ ਪ੍ਰਕਾਰ ਦੇ ਲੰਗਰ ਅਟੁੱਟ ਚੱਲਣਗੇ। ਇਸ ਚੌਂਕੀ ਦੇ ਵਿੱਚ ਨਾ ਕੋਈ ਜਾਦੂ ਟੋਣਾ ਚੱਲਦਾ ਹੈ, ਨਾ ਕੋਈ ਧਾਗਾ ਤਵੀਤ ਚੱਲਦਾ ਹੈ। ਇਹ ਚੌਂਕੀ ਸੱਚ ਅਤੇ ਸੱਚਾਈ ਦੀ ਚੌਂਕੀ ਹੈ, ਜੋ ਕਿ ਦੁਨੀਆ ਭਰ ਵਿੱਚ ਆਪਣਾ ਨਾਮ ਕਰ ਰਹੀ ਹੈ। ਇਹ ਰੰਗੜ ਬਾਦਸ਼ਾਹ ਜੀ ਦਾ ਸੁਪਨਾ ਹੈ ਕਿ ਸੱਚ ਤੇ ਸੱਚਾਈ ਦੇ ਨਾਲ ਬਾਬਾ ਜੀ ਦੀ ਚੌਂਕੀਆਂ ਲਗਾਣ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦਾ ਡੰਕਾ ਵਜਾਣ। ਤੇ ਇਸ ਕਰਕੇ ਬਾਬਾ ਜੀ ਦੀ ਚੌਂਕੀ ਵਿੱਚ ਸਾਰੀ ਸੰਗਤ ਆਓ ਤੇ ਮੂੰਹ ਮੰਗੀਆਂ ਮੁਰਾਦਾਂ ਲੈ ਕੇ ਜਾਓ। ਇਸ ਚੌਂਕੀ ਤੋਂ ਅਨੇਕਾਂ ਹੀ ਲੋਕਾਂ ਦੇ ਕੰਮ ਬਣੇ ਹਨ ਤੇ ਅਨੇਕਾਂ ਹੀ ਰੋਗ ਦੂਰ ਹੋਏ ਹਨ। ਇਸ ਚੌਂਕੀ ਵਿੱਚ ਆ ਕੇ ਰੰਗੜ ਬਾਦਸ਼ਾਹ ਜੀ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਬਾਬਾ ਜੀ ਮਾਤਾ ਰਾਣੀ ਦੀ ਕਿਰਪਾ ਪ੍ਰਾਪਤ ਕਰੋ ਜੀ। ਸਾਰੇ ਜਣੇ ਆਓ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।